ਜਿਹੜੀ ਦੁੱਧ ਪਿਆਉਣ ਦੀ ਕਹਾਣੀ ਹੈ, ਇਹ ਸ਼ਹੀਦਾਂ ਦੇ ਦਿਨ ਨੇਗੇ। ਇੱਥੇ ਸਿੰਘਾਂ ਨੇ ਲੰਗਰ ਲਾਇਆ ਹੋਇਆ ਦੁੱਧ ਦਾ। ਇਹ ਦੁੱਧ ਇਹ ਜਿਹੜਾ ਛਕਾਉਂਦੇ ਨੇ, ਇਹ ਮੋਤੀ ਰਾਮ ਮਹਿਰਾ ਜੀ ਹੋਏ ਨੇ। ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਹੈ ਉਹਨਾਂ ਦੀ। ਉਹਨਾਂ ਦੇ ਨਾਮ ਤੇ ਜਿਵੇਂ ਜਾਗੀ ਚੱਲ ਪਿਆ ਇਹ, ਜਿਵੇਂ ਬਾਬੇ ਨਾਨਕ ਜੀ ਦਾ, ਗੁਰੂ ਨਾਨਕ ਦਾ ਵੀਹ ਰੁਪਈਆ ਦਾ ਲੰਗਰ ਚੱਲਿਆ, ਉਵੇਂ ਜੇਕਰ ਇੱਧਰ ਮੋਤੀ ਮਹਿਰੇ ਦੇ ਨਾਂ ਦਾ ਇਹ ਜੱਗ ਚੱਲ ਪਿਆ। ਜਿਹੜਾ ਮੋਤੀ ਮਹਿਰਾ ਜੀ ਨੂੰ ਮਾਤਾ ਨੇ ਬਲ ਬਖਸ਼ਿਆ ਕਿ ਮੋਤੀ ਮਹਿਰਾ ਜੀ, ਇਹ ਜੁਗੋ ਜੁਗ ਤੇਰਾ ਨਾਂ ਰਹੂਗਾ। ਇਹ ਜੁਗੋ ਜੁਗ ਨਾਮ ਰੱਖਣ ਦਾ ਜਿਹੜਾ ਨਿਯਮ ਹੈ, ਉਹ ਮਹਾਰਾਜ ਵੱਲੋਂ, ਅਕਾਲ ਪੁਰਖ ਵੱਲੋਂ, ਆਦਿ ਸ਼ਕਤੀ ਵੱਲੋਂ ਪੁਗਾਇਆ ਜਾ ਰਿਹਾ। ਮਾਤਾ ਗੁਜਰੀ ਜੀ ਦਾ ਜਿਹੜਾ ਸ਼ਬਦ ਹੈ, ਦੁੱਧ ਦਾ ਖਿਤਾਬ ਦਾ ਲੰਗਰ ਹੈ, ਇਹ ਮਤਲਬ ਕਿ ਸਾਹਿਬਜ਼ਾਦਿਆਂ ਨੂੰ ਬਾਬਾ ਜੀ ਦੇ ਜਿਹੜੇ ਛੋਟੇ ਭੁਝੰਗੀ ਸੀ ਉਹਨਾਂ ਨੂੰ ਛਕਾਇਆ ਸੀ। ਅਸ ਗੁਰੂ ਕਾ ਜਿਹੜਾ, ਇਹਨੂੰ ਹਰ ਦਮ ਯਾਦ ਰੱਖੋ, ਇਹਨਾਂ ਨੂੰ ਭੁੱਲਣਾ ਨਹੀਂ, ਇਹ ਭੁੱਲਣ ਵਾਲੇ ਦਿਨ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਾਸ ਜਿਹੜਾ ਅੱਜ ਦਾ ਦਿਨ ਹੈ, ਪੱਚੀ ਤਰੀਕ ਹੈ, ਇਹ ਊਂ ਤਾਂ ਵੀਹ ਤਰੀਕ ਤੋਂ ਪਹਿਲੇ ਸ਼ੁਰੂ ਹੋ ਜਾਂਦੀ ਹੈ ਕਹਾਣੀ, ਤਾਂ ਆ ਕੇ ਅੱਜ ਦੇ ਦਿਨ ਤੇ ਆ ਕੇ ਤਾਂ ਫਿਰ ਜਮਾਂ ਅੰਤ ਹੋ ਜਾਂਦਾ ਇਸ ਗੱਲ ਦਾ। ਤੇ ਇਹ ਜਿਹੜੇ ਜਿਹੜੀ ਦੁੱਧ ਪਿਆਉਣ ਦੀ ਕਹਾਣੀ ਹੈ, ਇਹ ਸ਼ਹੀਦਾਂ ਦੇ ਦਿਨ ਨੇਗੇ। ਇੱਥੇ ਸਿੰਘਾਂ ਨੇ ਲੰਗਰ ਲਾਇਆ ਹੋਇਆ ਦੁੱਧ ਦਾ। ਜਿਹੜੇ ਸ਼ਹੀਦਾਂ ਦੇ ਦਿਨਾਂ ਦੇ ਸੰਗਤ ਲੰਘਦੀ ਹੈ, ਜਾਂਦੀ ਆਉਂਦੀ, ਚਲੋ ਠੰਡੀ ਠੰਡ ਦੀ ਰੁੱਤ ਹੈ, ਦੁੱਧ ਛਕਾਉਂਦੀ ਹੈ। ਦੁੱਧ ਇਹ ਜਿਹੜਾ ਛਕਾਉਂਦੇ ਨੇ, ਇਹ ਮੋਤੀ ਰਾਮ ਮਹਿਰਾ ਜੀ ਹੋਏ ਨੇ। ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਹੈ ਉਹਨਾਂ ਦੀ। ਉਹਨਾਂ ਦੇ ਨਾਮ ਤੇ ਜਿਵੇਂ ਜਾਗੀ ਚੱਲ ਪਿਆ ਇਹ, ਜਿਵੇਂ ਬਾਬੇ ਨਾਨਕ ਜੀ ਦਾ, ਗੁਰੂ ਨਾਨਕ ਦਾ ਵੀਹ ਰੁਪਈਆ ਦਾ ਲੰਗਰ ਚੱਲਿਆ, ਉਵੇਂ ਜੇਕਰ ਇੱਧਰ ਮੋਤੀ ਮਹਿਰੇ ਦੇ ਨਾਂ ਦਾ ਇਹ ਜੱਗ ਚੱਲ ਪਿਆ। ਹਰ ਪਿੰਡ ਪਿੰਡ, ਹਰ ਗਲੀ ਮੁਹੱਲਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾਂ ਮੋੜਾਂ ਤੇ, ਸੜਕਾਂ ਤੇ, ਵੱਡਿਆਂ ਰੋਡਾਂ ਤੇ ਥਾਂ ਥਾਂ ਇਹ ਸੰਗਤਾਂ ਲੰਗਰ ਲਾਉਂਦੀਆਂ, ਗੁਰੂ ਘਰਾਂ 'ਚ ਵੀ ਲੱਗਦੇ ਆ। ਤੇ ਇਸ ਕਰਕੇ ਇਹਦਾ ਜਿਹੜਾ ਖਿਤਾਬ ਹੈ, ਇਹ ਗੁਰੂ ਜਿਹੜਾ ਦੁੱਧ ਦਾ ਖਿਤਾਬ ਦਾ ਲੰਗਰ ਹੈ, ਇਹ ਮਤਲਬ ਕਿ ਸਾਹਿਬਜ਼ਾਦਿਆਂ ਨੂੰ ਬਾਬਾ ਜੀ ਦੇ ਜਿਹੜੇ ਛੋਟੇ ਭੁਝੰਗੀ ਸੀ ਉਹਨਾਂ ਨੂੰ ਛਕਾਇਆ ਸੀ। ਇਸ ਕਰਕੇ ਮਾਤਾ ਗੁਜਰੀ ਜੀ ਜਿਹੜੀ ਆਦਿ ਸ਼ਕਤੀ ਸੀ ਇਸ ਸੰਸਾਰ ਦੀ, ਉਹਨਾਂ ਦੇ ਇਹ ਜਿਹੜਾ ਮੁੱਖ ਦੇ ਵਿੱਚ ਪਿਆ ਹੋਇਆ ਜੱਗ ਹੈ, ਉਹ ਸਾਰੇ ਸੰਸਾਰ ਦੇ ਵਿੱਚ ਪ੍ਰਕਾਸ਼ ਹੋ ਗਿਆ। ਇਸ ਕਰਕੇ ਇਹ ਇੱਥੋਂ ਦੇ ਭਾਈ ਸਿੰਘ ਨੇ ਜਿਹੜੇ ਨੌਜਵਾਨ ਜੀਤ ਨਗਰ ਦੇ, ਇਹ ਪਰੰਪਰਾ ਇੱਥੋਂ ਦਾ ਇਲਾਕਾ ਗਿੱਲ ਫਾਟਕਾਂ ਦਾ, ਇਹ ਕਲੋਨੀ ਵਾਲੇ ਮੁੰਡੇ ਨੇ ਸਾਰਿਆਂ ਨੇ ਇਕੱਠੇ ਹੋ ਕੇ ਜਿੰਨੇ ਵੀ ਹੈਗੇ ਨੇ ਇੱਥੋਂ ਦੇ ਇਲਾਕੇ ਦੇ ਸਿੰਘਾਂ ਨੇ ਕਰਕੇ ਇਕੱਠਾ ਆਪਦਾ ਲੰਗਰ ਲਾਇਆ। ਉਹੀ ਜਿਹੜਾ ਮੋਤੀ ਮਹਿਰਾ ਜੀ ਨੂੰ ਮਾਤਾ ਨੇ ਬਲ ਬਖਸ਼ਿਆ ਕਿ ਮੋਤੀ ਮਹਿਰਾ ਜੀ, ਇਹ ਜੁਗੋ ਜੁਗ ਤੇਰਾ ਨਾਂ ਰਹੂਗਾ। ਇਹ ਜੁਗੋ ਜੁਗ ਨਾਮ ਰੱਖਣ ਦਾ ਜਿਹੜਾ ਨਿਯਮ ਹੈ, ਉਹ ਮਹਾਰਾਜ ਵੱਲੋਂ, ਅਕਾਲ ਪੁਰਖ ਵੱਲੋਂ, ਆਦਿ ਸ਼ਕਤੀ ਵੱਲੋਂ ਪੁਗਾਇਆ ਜਾ ਰਿਹਾ। ਮਾਤਾ ਗੁਜਰੀ ਜੀ ਦਾ ਜਿਹੜਾ ਸ਼ਬਦ ਹੈ, ਉਹ ਅਟੱਲ ਹੈ ਅੱਜ।
ਆ ਇੱਥੇ ਬੀਬੀਆਂ ਭੈਣਾਂ ਇਕੱਠੀਆਂ ਹੋ ਕੇ ਸਭ ਦੁੱਧ ਛਕਾਉਂਦੀਆਂ ਨੇ, ਦੁੱਧ ਜਿੰਨੇ ਸੰਗਤ ਉਹਦੇ ਨਾਲ ਬਿਸਕੁਟ ਛਕਾਉਂਦੇ ਆ। ਇਸ ਕਰਕੇ ਬਾਲ ਬੱਚਾ ਪਰਿਵਾਰ ਲੱਗੇ ਹੋਏ ਆ। ਇਹ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਭਾਈ ਜੱਜ ਸਿੰਘ ਜੀ ਹੈ ਤੇ ਭਾਈ ਕਾਲਾ ਸਿੰਘ ਜੀ, ਭਾਈ ਪਾਲਾ ਸਿੰਘ ਜੀ, ਬਹੁਤ ਸਾਰੇ ਹੋਰ ਆਪ ਪ੍ਰੈਸ ਦਾ ਧੰਨਵਾਦ ਜਿਹੜਿਆਂ ਨੇ ਇਹਨਾਂ ਦਾ ਇਹ ਸਮਾਗਮ ਦਾ ਵੇਰਵਾ ਲਿਆ। ਇਹ ਸ਼ਹੀਦਾਂ ਦੇ ਅਸਲੀ ਜਿਹੜੇ ਲਾਸਟ ਦੇ ਦਿਨ ਨੇਗੇ ਤੇ ਸ਼ੁਰੂ ਹੋ ਜਾਂਦੇ ਆ ਵੀਹ ਤਰੀਕ ਤੋਂ, ਬਹੁਤ ਕਹਿਰ ਦੇ ਦਿਨ ਚੱਲਦੇ ਨੇ ਇਹ। ਇਸ ਕਰਕੇ ਸਾਰੇ ਪੂਰੀ ਪ੍ਰਿਥਮੀ ਦੇ ਜਿਹੜਾ ਮਹਿੰਗੀ ਸ਼ਬਦਾਂ ਨੂੰ ਆਪਾਂ ਯਾਦ ਕਰੀਏ ਜਾਂ ਮਹਿੰਗੇ ਸ਼ਬਦ ਕਹੀਏ, ਉਹ ਆਹ ਦਿਨ ਨੇਗੇ। ਇਹ ਦਿਨ ਤੇ ਆ ਕੇ ਜਦੋਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਸੀ ਫਤਿਹਗੜ੍ਹ ਸਾਹਿਬ, ਜਦੋਂ ਹੁਣ ਜਿੱਥੇ ਸਰਹੰਦ, ਉਹਨੂੰ ਸਰਹੰਦ ਕਹਿੰਦੇ ਸੀ ਪਹਿਲਾਂ, ਇਸ ਕਰਕੇ ਉਸ ਉਸ ਸਰਹੰਦ ਦੀ ਕੰਧ ਨੇ ਅੱਜ ਦੇ ਜਿਹੜੇ ਇਹ ਦਿਨ ਨੇਗੇ ਇਹਨਾਂ ਦਾ ਮੁੱਲ ਪਿਆ ਸੀ ਜ਼ਿਆਦੇ। ਟੋਡਰਮੱਲ ਸੇਠ ਨੇ ਉਹਦਾ ਮੁੱਲ ਪੂਰਾ ਕੀਤਾ ਸੀ। ਇਸ ਕਰਕੇ ਜਿਹੜਾ ਟੋਡਰਮੱਲ ਹੈ ਉਹਦਾ ਵੀ ਨਾਮ ਚੱਲਦਾ ਇਤਿਹਾਸ ਦੇ ਵਿੱਚ ਬਹੁਤ ਸਾਰੇ, ਨਾਲ ਨਾਲ ਜਿੱਥੇ ਜਿੱਥੇ ਮੋਤੀ ਮਹਿਰਾ ਤੇ ਟੋਡਰਮੱਲ ਸੇਠ ਦਾ ਨਾਂ ਚੱਲਦਾ, ਉੱਥੇ ਉੱਥੇ ਜਿਵੇਂ ਜਿਵੇਂ ਕਿਵੇਂ ਸਿੰਘਾਂ ਨੇ ਸੇਵਾ ਨਿਭਾਈ ਆ ਪਾਤਸ਼ਾਹ ਨਾਲ, ਉਵੇਂ ਉਵੇਂ ਉਹਨਾਂ ਦੇ ਨਾਮ ਚੱਲਦੇ ਰਹਿੰਦੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੇ ਸਾਧ ਸੰਗਤ ਦਾ ਵੀ। ਇਹ ਇਤਿਹਾਸ ਗੁਰੂ ਕਾ ਜਿਹੜਾ, ਇਹਨੂੰ ਹਰ ਦਮ ਯਾਦ ਰੱਖੋ, ਇਹਨਾਂ ਨੂੰ ਭੁੱਲਣਾ ਨਹੀਂ ਆ। ਇਹ ਭੁੱਲਣ ਵਾਲੇ ਦਿਨ ਨਹੀਂ। ਸਭ ਤੋਂ ਜ਼ਿਆਦਾ ਕੀਮਤ ਧਰਤੀ ਦੀ ਇਸ ਦਿਨਾਂ ਤੇ ਪਈ ਹੈ ਤੇ ਨਾ ਹੀ ਪੈਣੀ ਹੈ ਤੇ ਨਾ ਹੀ ਪਈ ਹੈ। ਜਿਹੜੀ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਉਹ ਆਹ ਦਿਨਾਂ ਤੇ ਆ ਕੇ ਕੀਮਤ ਪਈ ਸੀ ਇਹਨਾਂ ਦਿਨਾਂ ਤੇ। ਇਹ ਕਹਿਰ ਦੇ ਦਿਨ ਵੀ ਨੇ ਤੇ ਗੁਰੂ ਕੇ ਖਾਲਸੇ ਵਾਸਤੇ ਹੱਸ ਕੇ ਮੌਤ ਨਾਲ ਵਿਆਹ ਵਿਆਹ ਹੋਏ ਨੇ, ਸ਼ਾਦੀਆਂ ਹੋਈਆਂ ਨੇ ਉਹਨਾਂ ਗੁਰਮੁਖਾਂ ਦੀਆਂ, ਜਿਨ੍ਹਾਂ ਨੂੰ ਮਾਤਾ ਗੁਜਰੀ ਜੀਤਾ ਕੌਰ ਨੂੰ ਗੁਰੂ ਜੀ ਨੇ ਫਰਮਾਨ ਕੀਤਾ ਸੀ ਕਿ ਦੋ ਸਰਹੰਦ ਦੀਆਂ ਕੰਧਾਂ ਅੰਦਰ ਮੰਗੇ ਗਏ ਤੇ ਦੋ ਚਮਕੌਰ ਗੜੀ ਤੇਰੇ ਚਾਰੇ ਪੁੱਤਰਾਂ ਦੀ ਦੇ ਮੰਗਣੇ ਹੋ ਗਏ। ਇਹ ਮਾਤਾ ਜੀਤੋ ਜੀ ਨੂੰ ਗੁਰੂ ਸਾਹਿਬ ਨੇ ਦੱਸਿਆ ਸੀ, ਉਹ ਮੰਗ ਕੇ ਤੇ ਵਿਆਹ ਕੇ ਦਿਖਾਏ। ਤੇ ਹੋਰ ਬਹੁਤ ਸਾਰੇ ਲਾੜੇ ਜਿਹੜੇ ਜੰਨ ਚੜ੍ਹੇ ਸੀ, ਉਹ ਸਾਰੇ ਲਾੜਿਆਂ ਨੇ ਉਹ ਜੰਨ ਦਾ ਜਿਹੜਾ ਮੌਜ ਦਾ ਆਨੰਦ ਮਾਣਿਆ ਉਹਨਾਂ ਦਿਨਾਂ ਦਾ, ਤੇ ਉਹਨੂੰ ਸਦਾ ਦੁਨੀਆ ਯਾਦ ਰੱਖੂਗੀ, ਸਦਾ ਹੀ ਜੁਗੋ ਜੁਗ ਯਾਦ ਰਹਿਣਗੇ ਇਹ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਮੋਤੀ ਮਹਿਰਾ ਸੀਗਾ ਜੀ, ਇਹ ਮੋਤੀ ਮਹਿਰਾ ਜਾਂ ਟੋਡਰਮੱਲ ਦਾ ਆਪਾਂ ਕੀਤਾ ਜ਼ਿਕਰ, ਇਹ ਵੈਸੇ ਸਹਿਜਧਾਰੀ ਸਿੱਖ ਸੀ। ਜਿਵੇਂ ਕੋਈ ਇਹਨਾਂ ਨੂੰ ਕੇਸਾਂ ਦਾ ਜਾਂ ਰੱਖਣ ਦਾ ਕੋਈ ਹੋਰ ਇੱਦਾਂ ਦਾ ਕੋਈ ਇਹਨਾਂ 'ਚ ਗੱਲ ਨਹੀਂ ਸੀ। ਇਹਨਾਂ ਇਹ ਮਤਲਬ ਕਿ ਗੁਰੂ ਦੇ ਪ੍ਰੇਮੀ ਸੀ, ਜਿਵੇਂ ਸਾਧੂਆਂ ਸੰਤਾਂ ਦੇ ਪ੍ਰੇਮੀ ਹੁੰਦੇ ਨੇ। ਸਾਧੂ ਸੰਤਾਂ ਦੇ ਪ੍ਰੇਮ ਦੇ ਵਿੱਚ ਕੋਈ ਜਾਤ ਪਾਤ ਨਹੀਂ ਹੁੰਦੀ, ਕੋਈ ਕਿਸੇ ਧਰਮ ਤੋਂ, ਸਾਰੇ ਧਰਮਾਂ ਤੋਂ ਉੱਪਰ ਹੁੰਦੀ ਹੈ ਗੱਲ, ਸਾਰੀਆਂ ਜਾਤਾਂ ਪਾਤਾਂ ਤੋਂ ਉੱਪਰ ਹੁੰਦੀ ਹੈ। ਇਸ ਇਸੇ ਕਾਰਨ ਕਰਕੇ ਕਿ ਉਹ ਜਿਹੜੇ ਸਿੱਖ ਸੀਗੇ ਮੋਤੀ ਮਹਿਰਾ ਜੀ, ਮੋਤੀ ਮਹਿਰਾ ਜੀ ਇੱਕ ਮਤਲਬ ਸਿਦਕੀ ਸਿੱਖ ਸੀ ਮਹਾਰਾਜ ਦੇ। ਇਸ ਕਰਕੇ ਉਹਨਾਂ ਦੇ ਜਦੋਂ ਭੀੜ ਆਈ, ਦੁੱਧ ਪਿਆਤਾ, ਚਲੋ ਦੁੱਧ ਛਕਾਤਾ ਉਹਨਾਂ ਦਾ, ਇਹ ਦਿਨ ਉਹਨਾਂ ਨੂੰ ਯਾਦ ਕਰਿਆ ਜਾਂਦਾ। ਤੇ ਜਦੋਂ ਉਹਨਾਂ ਦੇ ਉੱਤੇ ਸਰਕਾਰ ਨੇ ਸੋਹੀਆਂ ਨੇ ਦੱਸਿਆ ਗਿਆ ਕਿ ਇਹਨੇ ਦੁੱਧ ਪਿਆਇਆ ਕਿੱਥੋਂ, ਇਹਨੇ ਲਿਆਂਦਾ ਕਿਵੇਂ, ਆਉਂਦਾ ਕਿਵੇਂ ਸੀ, ਉਹ ਕਹਿੰਦੇ ਵੀ ਇੱਥੇ ਦੀ ਇਹੋ ਉਹ ਆਪਦੇ ਘਰ ਦੇ ਜਿੰਨੇ ਗਹਿਣੇ ਸੀ, ਸਿਉਣਾ ਸੀ, ਘਰ ਵਾਲੀ ਦਾ ਸੱਗੀ ਫੁੱਲ ਵਗੈਰਾ, ਹੋਰ ਬਹੁਤ ਸਾਰੀਆਂ ਝਾਂਜਰਾਂ ਵਗੈਰਾ ਪੈਰਾਂ ਦੇ ਲਾ, ਨੱਕ ਦੇ ਕੋਕੇ ਤੋਂ ਵੀ ਉਹਨਾਂ ਨੇ ਲਹਾ ਕੇ ਵੇਚ ਕੇ ਪੈਸੇ ਵੱਟ ਕੇ, ਉਹ ਜਿਹੜੇ ਖੜੇ ਸੀ, ਰਿਸ਼ਵਤ ਵਾਲੀ ਗੱਲ ਚੱਲਦੀ ਅੱਜ ਕੱਲ੍ਹ ਵੀ, ਰਿਸ਼ਵਤ ਦੇ ਕੇ ਉਹਨਾਂ ਨੂੰ ਦੋ ਦੋ ਟਕਾ ਟਕਾ ਦੇ ਕੇ ਗਾਹਾਂ ਲੰਘਦਾ ਸੀ, ਫੇਰ ਉਹ ਜਾ ਕੇ ਦੁੱਧ ਪਿਆਉਂਦਾ ਸੀ। ਦੁੱਧ ਐ ਨਹੀਂ ਸੀਗਾ ਵੀ ਉਹ ਪਹਾੜ ਵਰਗੀ ਕੰਧ ਸੀ, ਉੱਥੋਂ ਦੀ ਕਿਵੇਂ ਟੱਪ ਜਾਂਦਾ। ਉਹ ਜਾਂਦਾ ਸੀਗਾ, ਡਿਊਟੀ 'ਚ ਖੜੇ ਹੁੰਦੇ ਉਹਨਾਂ ਨੂੰ ਵੀ ਉਹ ਟਕਾ ਦਿੰਦਾ, ਗਾਹਾਂ ਪੈਸੇ ਦੇ ਕੇ, ਮਾਇਆ ਦੇ ਕੇ ਗਾਹਾਂ ਐ ਲੰਘਦਾ ਸੀ। ਜਿਹੜਾ ਘਰ ਸੀ ਉਹਨੇ ਆਪਦਾ ਸਾਰਾ ਕੁਝ ਦਾਅ ਤੇ ਲਾਤਾ। ਇਸੇ ਕਰਕੇ ਉਹਨਾਂ ਦੀ ਕੁਰਬਾਨੀ ਜਿਹੜੀ ਗੁਰਸਿੱਖੀ ਹੈ ਉਹ ਵੱਡੀ ਹੈ। ਫਿਰ ਵੀ ਉਹਨਾਂ ਨੂੰ ਤਸੀਹੇ ਦਿੱਤੇ, ਉਹਨਾਂ ਨੂੰ ਆ ਕੇ ਫੜ ਕੇ ਮਾਰਿਆ, ਪਰਿਵਾਰ ਨੂੰ ਸਾਰੇ ਨੂੰ। ਪਹਿਲਾਂ ਉਹਨਾਂ ਦੇ ਦੇਖਦੇ ਦੇਖਦੇ ਉਹਨਾਂ ਦੇ ਉਹਦੇ ਪੁੱਤ ਨੂੰ ਕੋਹਲੂ ਥਾਣੀ ਪੀੜਤਾ, ਨਹੀਂ ਤੇਰੇ ਪੁੱਤ ਨੂੰ ਕੋਹਲੀ ਥਾਣੀ ਪੀੜਦੇ, ਨਹੀਂ ਤੂੰ ਮੰਨ ਜਾ। ਉਹ ਮੰਨਿਆ ਨਾ। ਦੂਜੀ ਵਾਰ ਉਹਦੇ ਕਿਹਾ ਵੀ ਇਹਦੇ ਘਰ ਵਾਲੀ ਨੂੰ ਵੀ ਪੀੜੋ, ਉਹਦੇ ਘਰ ਵਾਲੀ ਨੂੰ ਪੀੜਤਾ, ਫੇਰ ਨਾ ਮੰਨਿਆ। ਫੇਰ ਉਹਦੇ ਨੂੰਹ ਸੀ ਲੱਗਦੀ ਸੀ ਜਿਹੜੀ, ਫੇਰ ਉਹਦੇ ਉਹਦੀ ਘਰ ਵਾਲੀ ਆਪਦੀ ਸੀ ਜਿਹੜੀ, ਉਹਨੂੰ ਫੜ ਕੇ ਪੀੜਤਾ, ਫੇਰ ਵੀ ਨਾ ਮੰਨਿਆ। ਫਿਰ ਉਹਦਾ ਜਿਹੜਾ ਪੋਤਾ ਸੀ, ਛੋਟਾ ਜਿਹਾ ਬੱਚਾ ਸੀ, ਉਹਨੂੰ ਜਦੋਂ ਪੀੜਨ ਲੱਗੇ, ਉਹਨੂੰ ਕਹਿੰਦੇ ਵੀ ਹੁਣ ਇਹਨੂੰ ਪੀੜਦੇ, ਹੁਣ ਵੀ ਮੰਨ ਜਾ, ਤੇਰੀ ਬਣਤ ਰਹਿ ਜੂ, ਤੇਰੀ ਜੜ ਰਹਿ ਜੂ, ਤੈਨੂੰ ਲੋਕ ਯਾਦ ਨਹੀਂ ਕਿਸੇ ਨੇ ਕਰਨਾ, ਆਹ ਤੇਰੇ ਬੱਚੇ ਦੀ ਤੇਰੀ ਜੜ ਲੱਗ ਜੂ, ਹਜੇ ਵੀ ਤੂੰ ਮੰਨ ਜਾ, ਈਨ ਮੰਨ ਜਾ ਵੀ ਮੈਂ ਤੁਹਾਡਾ ਬੰਦਾ, ਮੈਂ ਭੁੱਲ ਕੇ ਮੈਥੋਂ ਗਲਤੀ ਹੋ ਗਈ ਜਾਂ ਐਂ ਹੋ ਗਿਆ ਕੁਛ ਵੀ। ਉਹ ਮਨਾਉਂਦੇ ਸੀ ਜਿਹੜੀ ਗੱਲ, ਉਹ ਨਹੀਂ ਮੰਨੇ, ਸਿਦਕ ਤੋਂ ਨਹੀਂ ਹਾਰਿਆ। ਉਹ ਬੱਚਾ ਵੀ ਉਹਦੇ ਸਾਹਮਣੇ ਸ਼ਹੀਦ ਕਰਤਾ। ਵਾਰੀ ਫਿਰ ਉਹਦੀ ਆ ਗਈ, ਫਿਰ ਵੀ ਕਹਿੰਦੇ ਵੀ ਹੁਣ ਮੰਨ ਜਾ, ਤੇਰੀ ਜਾਨ ਛੱਡ ਦਿਆਂਗੇ। ਉਹ ਕਹਿੰਦਾ ਵੀ ਨਹੀਂ, ਮੇਰੀ ਜਾਨ ਛੱਡਣ ਦੀ ਬਜਾਏ ਮੈਨੂੰ ਤੁਸੀਂ ਛੇਤੀ ਦਿਨ ਸ਼ਹੀਦ ਕਰੋ, ਮੈਂ ਉਹਨਾਂ ਸ਼ਹੀਦਾਂ ਦੇ ਨਾਲ ਹੀ ਲੜਨਾ ਜਿਹੜੇ ਸ਼ਹੀਦਾਂ ਦੀ ਖਾਤਰ ਮੈਨੂੰ ਤੁਸੀਂ ਸ਼ਹੀਦ ਕਰ ਦਿਓ। ਇਸ ਕਰਕੇ ਮੋਤੀ ਮਹਿਰਾ ਜੀ ਬਹੁਤ ਸਿਦਕੀ ਸਿੱਖ ਸੀ ਤੇ ਉਹਨਾਂ ਦਾ ਜਿਹੜਾ ਸਿਦਕ ਸੀ, ਉਹ ਸਿਦਕ ਜਿਹਨੂੰ ਸਿਦਕ ਨਿਭਾਉਣ ਦਾ ਖਿਤਾਬ ਹੈ, ਉਹ ਇਹਨਾਂ ਗੁਰਸਿੱਖਾਂ ਨੂੰ ਮਿਲਦਾ। ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ, ਉਹਨਾਂ ਨੇ ਸਵਾਸਾਂ ਦੇ ਨਾਲ ਆਪਦੀ ਸਿੱਖੀ ਨੂੰ ਨਿਭਾਇਆ। ਇਸ ਕਰਕੇ ਉਹਨਾਂ ਦਾ ਮਤਲਬ ਬਹੁਤ ਵੱਡਾ ਯੋਗਦਾਨ ਹੈ ਸਿੱਖੀ ਦੇ ਵਿੱਚ। ਕੋਟ ਕੋਟ ਉਹਨਾਂ ਦਾ ਨੂੰ ਪ੍ਰਣਾਮ ਹੈ ਉਸ ਸ਼ਹੀਦਾਂ ਨੂੰ, ਕੋਟ ਕੋਟ ਗੁਰੂ ਕੇ ਹੋਰ ਸਿੱਖ ਸ਼ਹੀਦਾਂ ਨੂੰ, ਸਾਰਿਆਂ ਨੂੰ, ਸਾਹਿਬਜ਼ਾਦਿਆਂ ਨੂੰ ਕਿ ਗੁਰੂ ਕੇ ਸਿੰਘਾਂ ਵੱਲੋਂ, ਸਾਰਿਆਂ ਵੱਲੋਂ, ਸਾਰੀ ਸੰਗਤ ਸੰਗਤ ਵੱਲੋਂ ਗੁਰੂ ਕੇ ਸ਼ਹੀਦਾਂ ਸਿੰਘਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।